ਸਤਿ ਸ੍ਰੀ ਅਕਾਲ ਦੋਸਤੋ, ਆ ਜਿਹੜੀ ਤੁਸੀਂ ਕੋਠੀ ਵੇਖ ਰਹੇ ਹੋ ਨਾ, ਬਹੁਤ ਹੀ ਸੋਹਣੀ ਕਲਾਸੀਕਲ ਲੁੱਕ ਦੀ ਕੋਠੀ ਬਣੀ ਹੋਈ ਹੈ। ਇਹ ਡਬਲ ਪੋਰਸ਼ਨ ਹੈ ਤੇ ਤਿੰਨ ਹਜ਼ਾਰ ਸਕੁਅਰ ਫੁੱਟ ਏਰੀਏ ਦੇ ਵਿੱਚ ਬਣੀ ਹੋਈ ਹੈ ਕੋਠੀ। ਫਸਟ ਸਟੋਰੀ ਤੇ ਅਠਾਰਾਂ ਸੌ ਸਕੁਅਰ ਫੁੱਟ ਹੈ ਤੇ ਬਾਰਾਂ ਸੌ ਸਕੁਅਰ ਫੁੱਟ ਸੈਕੰਡ ਸਟੋਰੀ ਤੇ ਹੈ। ਇਸ ਕੋਠੀ ਨੂੰ ਨਾ ਹਵੇਲੀ ਦੀ ਲੁੱਕ ਦਿੱਤੀ ਹੋਈ ਹੈਗੀ। ਬਾਈ ਹੋਰ ਕਹਿੰਦੇ ਆਰਕੀਟੈਕਟ ਨਾਲ ਸਪੈਸ਼ਲ ਗੱਲ ਕੀਤੀ ਸੀ ਕਿ ਫਰੰਟ ਸਾਨੂੰ ਹੈਵੀ ਚਾਹੀਦਾ ਕੋਠੀ ਦਾ, ਤਾਂ ਕਿ ਹਵੇਲੀ ਟਾਈਪ ਲੱਗੇ, ਪਰ ਅੰਦਰੋਂ ਆਮ ਕੋਠੀ ਜਿੰਨਾ ਏਰੀਆ ਹੀ ਹੈ, ਕੋਈ ਜ਼ਿਆਦਾ ਨਹੀਂ। ਨਾਰਮਲ ਜਿੰਨੇ ਕੁ ਰੂਮ ਚਾਹੀਦੇ ਹੁੰਦੇ ਉਨੇ ਕੁ ਰੂਮ ਨੇ। ਅੰਦਰੋਂ ਵੀ ਵਿਖਾਵਾਂਗੇ ਤੁਹਾਨੂੰ ਤੇ ਨਾਰਮਲ ਸਾਈਜ਼ ਦੇ ਬਣੇ ਹੋਏ ਆ, ਕੋਈ ਜ਼ਿਆਦਾ ਵੱਡੇ ਵੀ ਨਹੀਂ ਬਣਾਏ ਹੋਏ। ਆ ਸਾਈਡ ਤੋਂ ਸਾਈਡ ਤੋਂ ਲੁੱਕ ਦੇ ਰਹੀ ਹੈ ਕੋਠੀ। ਆ ਵੇਖੋ ਦੋਸਤੋ, ਅੰਦਰੋਂ ਵੀ ਵਿਖਾਵਾਂਗੇ ਤੁਹਾਨੂੰ। ਪੱਥਰ ਵਗੈਰਾ ਰਹਿੰਦਾ ਤੇ ਜੋੜੀਆਂ ਦਾ ਕੰਮ ਵੀ ਰਹਿੰਦਾ। ਪਲਸਤਰ ਹੋ ਚੁੱਕਿਆ, ਪਲਸਤਰ ਰੈਡੀ ਹੈ ਸਾਰੀ ਕੋਠੀ ਦਾ। ਰੋੜੀ ਕੁੱਟ ਰਹੇ ਸੀਗੇ ਬਾਈ ਹੋਰੇ। ਆ ਦੇਖੋ, ਪੀਓਪੀ ਵਗੈਰਾ ਵੀ ਹੋ ਗਈ। ਆ ਵੇਖੋ ਦੋਸਤੋ, ਆਜੋ ਅੰਦਰ ਚੱਲਦੇ ਆਂ, ਅੰਦਰੋਂ ਵੀ ਵਿਖਾਵਾਂਗੇ ਤੁਹਾਨੂੰ। ਆ ਵੇਖੋ, ਰਾਈਟ ਸਾਈਡ ਤੇ ਰਸੋਈ ਆ ਗਈ ਦੋਸਤੋ। ਰਸੋਈ ਦਸ ਬਾਏ ਬਾਰਾਂ ਦੀ ਹੈਗੀ। ਨਾਰਮਲ ਵਧੀਆ ਖੁੱਲੀ ਰਸੋਈ ਹੈ, ਕਿਚਨ ਬਣਾਇਆ ਹੋਇਆ ਹੈਗਾ, ਕੋਈ ਤੰਗੀ ਚ ਨਹੀਂ ਹੈਗਾ। ਆ ਨਾਲ ਹੀ ਇੱਕ ਬੈੱਡਰੂਮ ਆ ਗਿਆ। ਰਸੋਈ ਦੇ ਬੈਕ ਸਾਈਡ ਤੇ ਬੈੱਡਰੂਮ ਹੈ ਇੱਕ। ਪੀਓਪੀ ਵਗੈਰਾ ਦਾ ਕੰਮ ਹੋ ਚੁੱਕਿਆ ਤੇ ਤਾਰਾਂ ਵਗੈਰਾ ਵੀ ਪੈ ਗਈਆਂ, ਇਲੈਕਟ੍ਰੀਸ਼ਨ ਦਾ ਕੰਮ ਵੀ ਰੈਡੀ ਹੈਗਾ। ਆ ਪੱਥਰ ਲਿਆਂਦਾ ਪਿਆ ਟਾਈਲਾਂ ਬਾਈ ਹੋਰਾਂ ਨੇ, ਡਬਲ ਪੱਥਰ ਹੈ, ਲਾਉਣਾ ਇਸ ਤੋਂ ਬਾਅਦ। ਇੱਧਰ ਲੈਫਟ ਸਾਈਡ ਤੇ ਗੇਟ ਦੇ ਡਰਾਇੰਗ ਰੂਮ। ਆ ਦੇਖੋ, ਪੀਓਪੀ ਵਗੈਰਾ ਹੋ ਗਈ, ਡਾਊਨ ਸੀਲਿੰਗ। ਡਰਾਇੰਗ ਰੂਮ ਵੀ ਬਹੁਤ ਜ਼ਿਆਦਾ ਖੁੱਲ੍ਹਾ ਬਾਈ। ਡਰਾਇੰਗ ਰੂਮ ਦੇ ਨਾਲ ਹੀ ਇੱਧਰ ਵਾਸ਼ਰੂਮ ਆ ਗਿਆ, ਤਾਂ ਕਿ ਹਰ ਇੱਕ ਬੰਦਾ ਲੋਬੀ ਦੇ ਲੋਬੀ ਵਾਲਾ ਕੋਈ ਵੀ ਯੂਜ਼ ਕਰ ਸਕੇ। ਇਸ ਨੂੰ ਅਟੈਚ ਨਹੀਂ ਕੀਤਾ ਕਿਸੇ ਬੈੱਡਰੂਮ ਨਾਲ ਬਾਈ ਹੋਰਾਂ ਨੇ, ਅਲੱਗ ਤੋਂ ਰੱਖਿਆ ਹੋਇਆ ਇਹ। ਇਹਦੇ ਨਾਲ ਹੀ ਇੱਧਰ ਬੈੱਡਰੂਮ ਹੈ। ਇਸ ਬੈੱਡਰੂਮ ਦੇ ਨਾਲ ਅਟੈਚ ਨਹੀਂ ਕੀਤਾ ਹੋਇਆ, ਤਾਂ ਕਿ ਹਰ ਇੱਕ ਬੰਦਾ ਯੂਜ਼ ਕਰ ਸਕੇ। ਆ ਵੇਖੋ ਦੋਸਤੋ, ਰੋੜੀ ਵਗੈਰਾ ਕੁੱਟੀ ਹੋਈ ਆ, ਪੀਓਪੀ ਵੀ ਹੋ ਚੁੱਕੀ ਹੈ। ਇਸ ਦੇ ਨਾਲ ਆ ਗਿਆ ਇੱਕ ਸਟੋਰ। ਆ ਸਟੋਰ ਹੈਗਾ ਤੇ ਲੋਬੀ ਬਹੁਤ ਖੁੱਲੀ ਹੈ ਦੋਸਤੋ। ਇਸ ਦੇ ਵਿੱਚ ਨਾ ਇਹ ਡਿਊਪਲੈਕਸ ਕੋਠੀ ਹੈ, ਇਹਦੇ ਵਿੱਚ ਲਾਈਟ, ਨੈਚੁਰਲ ਲਾਈਟ ਬਹੁਤ ਜ਼ਿਆਦਾ ਪੈਂਦੀ ਹੈ। ਸੈਕੰਡ ਸਟੋਰੀ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ। ਆਜੋ ਸੈਕੰਡ ਸਟੋਰੀ ਵੀ ਦਿਖਾਉਣੇ ਹੈਗੇ। ਲੱਕੜ ਲਿਆਂਦੀ ਪਈ ਹੈਗੀ, ਇਸ ਤੋਂ ਬਾਅਦ ਜੋੜੀ ਵਗੈਰਾ ਦਾ ਕੰਮ ਵੀ ਚੱਲਣਾ। ਆ ਵੇਖੋ, ਡਿਊਪਲੈਕਸ ਕੋਠੀ ਹੈ ਇਹ, ਇੱਥੇ ਗ੍ਰਿਲ ਲੱਗ ਜਾਣੀ ਹੈ। ਇਹ ਫਰੰਟ ਤੇ ਬੈੱਡਰੂਮ ਆ ਗਿਆ ਇੱਕ ਬਾਰਾਂ ਬਾਈ ਬਾਰਾਂ ਦਾ, ਸੇਮ ਥੱਲੜੇ ਜਿੰਨਾ ਸਾਈਜ਼ ਹੈ। ਬਾਰਾਂ ਬਾਈ ਬਾਰਾਂ ਦਾ ਬੈੱਡਰੂਮ ਰੱਖਿਆ ਹੋਇਆ। ਇਧਰ ਪੌੜੀ ਦੇ ਫਰੰਟ ਤੇ ਸਿੱਧਾ ਜਿਹੜਾ ਥੋੜਾ ਬਾਉਂਡਰੀ ਵਾਲਾ ਥੋੜਾ ਬਾਹਰ ਵਾਲਾ ਏਰੀਆ ਆ ਗਿਆ, ਖੁੱਲ੍ਹਾ ਛੱਡਿਆ ਹੋਇਆ।
ਉਧਰ ਸਾਈਡ ਆ ਗਈ। ਆਹ ਫਰੰਟ ਤੇ ਇੱਕ ਹੋਰ ਉੱਪਰ ਇਹਨਾਂ ਨੇ ਬਾਈ ਹੋਰਾਂ ਨੇ ਬਾਲਕੋਨੀ ਕੋਲ ਨਾ ਡਰਾਇੰਗ ਰੂਮ ਹੀ ਬਣਾਇਆ ਹੋਇਆ ਉੱਪਰ ਆਮ ਯੂਜ਼ ਕਰਨ ਨੂੰ, ਤਾਂ ਕਿ ਸਾਰੇ ਮੈਂਬਰ ਫੈਮਿਲੀ ਬੈਠ ਸਕੀਏ ਟੀ ਵੀ ਵਗੈਰਾ ਲਗਾ ਕੇ। ਤੇ ਉੱਪਰ ਹੀ ਬਣਾਇਆ ਇਹਨਾਂ ਨੇ ਇੱਕ। ਆਹ ਵੇਖੋ ਦੋਸਤੋ, ਖੁੱਲ੍ਹਾ ਰੂਮ, ਇਹਦੇ ਨਾਲ ਇੱਕ ਵਾਸ਼ਰੂਮ ਕੀਤਾ ਹੋਇਆ ਇੱਧਰ ਅਟੈਚ, ਤੇ ਇਹ ਓਪਨ ਏਰੀਆ ਬਾਹਰ ਦਾ ਏਰੀਆ ਆ ਗਿਆ, ਸੈਕੰਡ ਬਾਲਕੋਨੀ। ਇੱਧਰ ਬਾਈ ਹੋਰਾਂ ਨੇ ਡਿਜ਼ਾਈਨਿੰਗ ਦਿੱਤੀ ਹੋਈ ਹੈ ਕਿ ਕੋਈ ਜਾਲੀ ਨਹੀਂ ਲਗਾਈ, ਦੂਸਰੀ ਸਾਈਡ ਤੇ ਬਾਹਰਲੀ ਸਾਈਡ ਜਾਲੀ ਲਗਾਈ ਹੋਈ ਆ। ਉਧਰੋਂ ਹੀ ਵਿਖਾਉਣੇ ਤੁਹਾਨੂੰ, ਆ ਜਾਓ ਇੱਧਰੋਂ ਵਿਖਾਉਣੇ ਆ। ਆ ਵੇਖੋ ਜਾਲੀ ਕਿੰਨੀ ਸੋਹਣੀ ਲੁੱਕ ਹੈ ਜਾਲੀ ਦੀ। ਤੇ ਪਿੱਲਰ ਵਗੈਰਾ ਲਾ ਕੇ ਸੈਕੰਡ ਦੀ ਬਾਲਕੋਨੀ ਹੈ, ਬਹੁਤ ਹੀ ਜ਼ਿਆਦਾ ਵਧੀਆ ਲੁੱਕ ਦਿੱਤੀ ਹੋਈ ਹੈ ਹਵੇਲੀ ਟਾਈਪ। ਆ ਦੇਖੋ ਦੋਸਤੋ, ਬਾਹਰ ਕਿੰਨੇ ਸੋਹਣੇ ਗਲਾਈ 'ਚ ਬਣਾਏ ਹੋਏ ਨੇ। ਜਿਹੜੇ ਵੀਰ ਇਦਾਂ ਦੀ ਕੋਠੀ, ਹੈਵੀ ਕੋਠੀ ਬਣਾਉਣਾ ਚਾਹੁੰਦੇ ਨੇ, ਫਰੰਟ ਹੈਵੀ ਹੋਵੇ, ਤਾਂ ਉਹਨਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਕੋਠੀ ਹੈ ਦੋਸਤੋ। ਕਿਵੇਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਆ ਵੇਖੋ ਉੱਪਰ ਖਾਲੀ ਏਰੀਆ, ਉੱਪਰ ਜ਼ਿਆਦਾ ਨਹੀਂ ਸੱਤਿਆ ਬਾਈ ਹੋਰਾਂ ਨੇ, ਟੈਂਕੀ ਵਾਸਤੇ ਸਿਰਫ ਸਲੈਬਾਂ ਪਾਈਆਂ ਹੋਈਆਂ ਨੇ ਦੋ, ਤਾਂ ਕਿ ਇਹ ਨੀਚੇ ਤੋਂ ਵੀ ਲੁੱਕ ਵੀ ਦੇਣ ਤੀਸਰੀ ਮੰਜ਼ਿਲ ਦੀ। ਆ ਵੇਖੋ ਦੋਸਤੋ, ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ, ਕੋਈ ਜ਼ਿਆਦਾ ਨਹੀਂ।